ਗੁਰੂ ਨਾਨਕ ਦੇ ਜਪੁਜੀ ਸਾਹਿਬ ਦੀ ਬਾਣੀ ਨੂੰ ਵਿਵੇਕ ਸਹਿਤ ਸਮਝਣ ਦੇ ਚਾਹਵਾਨ ਜਗਿਆਸੂ ਭੈਣੋ ਤੇ ਭਰਾਵੋ, ਸਤਿ ਸ੍ਰੀ ਅਕਾਲ। ਮੈਂ ਗੋਬਿੰਦਰ ਸਿੰਘ ਸਮਰਾਓ। ਅੱਜ ਮੈਂ ਉਪਰੋਕਤ ਸੰਬੰਧੀ ਆਪਣਾ ਛੇਵਾਂ ਪ੍ਰਵਚਨ ਪੇਸ਼ ਕਰ ਰਿਹਾ ਹਾਂ। ਇਸ ਵਿੱਚ ਏਕੋਂਕਾਰ ਦੀ ਵਿਆਖਿਆ ਕਰਨੀ ਹੈ। ਇਹ ਵਿਆਖਿਆ ਅਸੀਂ ਜਪੁਜੀ ਦੀ ਲਿਖਤ ਅਨੁਸਾਰ ਕਰਾਂਗੇ। ਆਪਣੇ ਕੋਲੋਂ ਅਸੀਂ ਕੁਝ ਵੀ ਜੋੜ ਘਟਾਓ ਨਹੀਂ ਕਰਨਾ ਹੈ। ਜਿਵੇਂ ਆਪ ਸਭ ਜਾਣਦੇ ਹੋ, ਗੁਰੂ ਸਾਹਿਬ ਨੇ Moolmantra ਦਾ ਆਰੰਭ ਏਕੋਂਕਾਰ ਦੇ ਸੂਤਰ ਨਾਲ ਕੀਤਾ ਹੈ, ਜਿਸ ਵਿੱਚ ਇੱਕ Gurmukhi ਦਾ ਪਹਿਲਾ ਅੰਕ ਏਕਾ, ਇੱਕ Gurmukhi ਦਾ ਪਹਿਲਾ ਅੱਖਰ ਊੜਾ ਤੇ ਇੱਕ ਕਾਰ ਭਾਵ ਰੇਖਾ ਹੈ। ਅਨੇਕਾਂ ਵਿਦਵਾਨ ਇਸ ਦੀ ਵਿਆਖਿਆ ਸਿੱਖ ਪਰੰਪਰਾ ਅਨੁਸਾਰ ਕਰਦੇ ਹਨ। ਉਹ ਇਸ ਦੇ ਅਰਥਾਂ ਨੂੰ ਗੰਭੀਰਤਾ ਨਾਲ ਖੋਖੇ ਬਿਨਾਂ ਸੁਣੇ ਸੁਣਾਏ ਢੰਗ ਨਾਲ ਪਰਮਾਤਮਾ ਜਾਂ ਰੱਬ ਦੇ ਤੌਰ ਤੇ ਕਰਦੇ ਹਨ। ਪੂਰੇ ਸੂਤਰ ਨੂੰ ਇੱਕ ਰਚਨਾ ਮੰਨ ਕੇ ਪੜ੍ਹਦਿਆਂ ਉਹ ਇਸ ਦਾ ਅਰਥ ਇਹ ਕਰਦੇ ਹਨ ਕਿ ਰੱਬ ਇੱਕ ਹੈ, ਉਹ ਸਰਬ ਵਿਆਪੀ ਹੈ ਤੇ ਸਰਬ ਸ਼ਕਤੀਮਾਨ ਹੈ। ਇਸੇ ਵਿਆਖਿਆ ਅਨੁਸਾਰ ਉਹ ਸਿੱਖੀ ਭਾਵ ਸਿੱਖ ਦਰਸ਼ਨ ਦੀ ਸਾਰੀ ਰੂਪ ਰੇਖਾ ਅਤੇ ਇਸ ਦੇ ਪੂਰੇ ਬੋਧ ਨੂੰ ਨਿਰਧਾਰਿਤ ਕਰਦੇ ਹਨ। ਇਸ ਲਈ ਇਸ ਸੂਤਰ ਨੂੰ ਧਿਆਨ ਨਾਲ ਖੋਖਣਾ ਸਿੱਖ ਵਿਦਵਾਨਾਂ ਦਾ ਪਹਿਲਾ ਕਾਰਜ ਸੀ, ਜੋ ਉਹਨਾਂ ਨੇ ਨਜ਼ਰ ਅੰਦਾਜ਼ ਕਰ ਦਿੱਤਾ ਹੈ। ਮੂਲ ਸਵਾਲ ਇਹ ਹੈ ਕਿ ਬਿਨਾਂ ਠੋਕਵੇਂ ਤਰਕ ਜਾਂ ਤੱਥਾਂ ਦੇ ਉਹ ਇਸ ਨੂੰ ਰੱਬ ਕਿਵੇਂ ਮੰਨ ਸਕਦੇ ਹਨ? ਇਸ ਸਵਾਲ ਦੀ ਤਹਿ ਵਿੱਚ ਜਾਣ ਲਈ ਅਸੀਂ ਜਪੁਜੀ ਸਾਹਿਬ ਵਿੱਚੋਂ ਗੁਰੂ ਸਾਹਿਬ ਦਾ ਮਨੋਰਥ ਜਾਣਨ ਦੀ ਕੋਸ਼ਿਸ਼ ਕੀਤੀ ਸੀ। ਅਸੀਂ ਦੇਖਿਆ ਕਿ ਗੁਰੂ ਸਾਹਿਬ ਦਾ ਮੁੱਖ ਮਨੋਰਥ ਸਚਿਆਰਾ ਹੋਣਾ ਸੀ। ਮਨੁੱਖ ਤੇ ਸੱਚ ਦਰਮਿਆਨ ਜੋ ਝੂਠ ਦੀ ਪਾਲ ਖੜ੍ਹੀ ਹੋਈ ਹੈ ਜਾਂ ਹੋ ਗਈ ਹੈ, ਉਸ ਨੂੰ ਹਟਾਉਣਾ ਸੀ। ਨਾਲ ਹੀ ਸੱਚ ਦੇ ਨਿਯਮਾਂ ਨੂੰ ਜੀਵਨ ਵਿੱਚ ਅਪਣਾਉਣਾ ਸੀ। ਗੁਰੂ ਸਾਹਿਬ ਦਾ ਇਹ ਵਿਗਿਆਨਕ ਉਦੇਸ਼ ਸਭ ਦੀ ਸਮਝ ਵਿੱਚ ਆਉਂਦਾ ਹੈ। ਇਸ ਮਨੋਰਥ ਵਿੱਚ ਰੱਬ, ਪਰਮਾਤਮਾ ਜਾਂ ਕਿਸੇ ਹੋਰ ਦੈਵੀ ਸ਼ਕਤੀ ਦਾ ਜ਼ਿਕਰ ਤੱਕ ਨਹੀਂ ਹੈ। ਪਰ ਇਸ ਨੂੰ ਸਮਝ ਤੋਂ ਪਰੇ ਦੇ ਅਰਥ ਦੇ ਕੇ ਵਿਦਵਾਨਾਂ ਨੇ ਕੂੜ ਦੀ ਦੀਵਾਰ ਵਿੱਚ ਇੱਕ ਹੋਰ ਇੱਟ ਜੜ ਦਿੱਤੀ ਹੈ। ਪ੍ਰਸ਼ਨ ਫਿਰ ਉਹੀ ਹੈ, ਕੂੜ ਦੀ ਦੀਵਾਰ ਨੂੰ ਤੋੜਿਆ ਕਿਵੇਂ ਜਾਵੇ ਤੇ ਸਚਿਆਰਾ ਬਣ ਕੇ ਸੱਚ ਦੇ ਸਿੱਟਿਆਂ ਨੂੰ ਜੀਵਨ ਵਿੱਚ ਅਪਣਾਇਆ ਕਿਵੇਂ ਜਾਵੇ? ਇਹਨਾਂ ਪ੍ਰਸ਼ਨਾਂ ਦਾ ਉੱਤਰ ਜ਼ਰੂਰੀ ਹੈ। ਇਹਨਾਂ ਨੂੰ ਜਾਣੇ ਬਿਨਾਂ ਗੁਰੂ ਸਾਹਿਬ ਦੀ ਕਹੀ ਗੱਲ ਅਧੂਰੀ ਹੀ ਨਹੀਂ, ਸਗੋਂ ਆਦਰਸ਼ਵਾਦੀ ਜਿਹੀ ਬਣ ਕੇ ਰਹਿ ਜਾਂਦੀ ਹੈ। ਸੱਚ ਉੱਤੇ ਚੱਲਣ ਦੇ ਇਸ ਤਰ੍ਹਾਂ ਦੇ ਪ੍ਰਵਚਨ ਬਹੁਤ ਗਿਆਨੀਆਂ ਨੇ ਦਿੱਤੇ ਹਨ, ਪਰ ਉਹਨਾਂ ਵਿੱਚ ਕੱਢਣ ਪਾਉਣ ਨੂੰ ਕੁਝ ਨਹੀਂ ਹੈ। ਗੁਰੂ ਸਾਹਿਬ ਅਨੁਸਾਰ ਉਪਰੋਕਤ ਤਿੰਨ ਪ੍ਰਸ਼ਨਾਂ ਦੇ ਉੱਤਰਾਂ ਨੂੰ ਸਾਕਾਰ ਰੂਪ ਵਿੱਚ ਪ੍ਰਾਪਤ ਕਰਨ ਲਈ ਇੱਕ ਠੋਸ ਤੇ ਨਿਰਪੱਖ ਵਿਧੀ ਦੀ ਲੋੜ ਹੈ।
ਦੂਜੇ ਦਾਰਸ਼ਨਿਕ ਪ੍ਰਭੂ ਭਗਤੀ, ਆਰਾਧਨਾ, ਸਮਾਧੀ, ਤਪੱਸਿਆ ਤੇ ਰਿੱਧੀਆਂ ਸਿੱਧੀਆਂ ਭਾਵ ਸਿੱਧ ਸਿਆਣਪਾਂ ਦਾ ਰਾਹ ਅਪਣਾਉਣ ਦੀ ਸਿਫਾਰਿਸ਼ ਕਰਦੇ ਸਨ। ਪਰ ਗੁਰੂ ਸਾਹਿਬ ਉਸ ਰਸਤੇ ਤੇ ਚੱਲਣਾ ਵਿਅਰਥ ਸਮਝਦੇ ਹਨ। ਉਹਨਾਂ ਲਈ ਇਹ ਵਿਧੀਆਂ ਨੂੰ ਸਚਿਆਰੇ ਬਣਨ ਲਈ ਬੇਕਾਰ ਹਨ। ਜਿਸ ਸੰਸਾਰ ਦਾ ਸੱਚ ਭਾਲਣਾ ਹੈ, ਇਹ ਸਗੋਂ ਉਸ ਤੋਂ ਬੇਮੁਖ ਹੋ ਕੇ ਅੱਖਾਂ ਮੀਟ ਲੈਣ ਵੱਲ ਲੈ ਜਾਂਦੀਆਂ ਹਨ। ਗੱਲ ਨੂੰ ਸਹੀ ਰਾਹ ਤੇ ਪਾਉਂਦਿਆਂ ਉਹਨਾਂ ਨੇ ਏਕੋਂਕਾਰ ਦਾ ਅਮਲੀ ਤੇ ਅਚੂਕ ਢੰਗ ਦੱਸਿਆ ਹੈ ਤੇ ਇਸੇ ਨਾਲ ਆਪਣੀ Sikh Philosophy ਦਾ ਆਰੰਭ ਕੀਤਾ ਹੈ। ਇਸ ਲਈ ਜਗਿਆਸੂ ਭੈਣੋ ਤੇ ਭਰਾਵੋ, ਪਹਿਲੀ ਯਾਦ ਰੱਖਣ ਵਾਲੀ ਗੱਲ ਇਹ ਹੈ ਕਿ ਏਕੋਂਕਾਰ ਇੱਕ ਵਿਧੀ ਹੈ, ਨਾ ਕਿ ਰੱਬ ਆਦਿ ਕਿਸੇ ਦੈਵੀ ਹੋਂਦ ਦਾ ਸੰਕੇਤ। ਸਪਸ਼ਟ ਹੋਇਆ ਕਿ ਗੁਰੂ ਸਾਹਿਬ ਨੇ ਏਕੋਂਕਾਰ ਨੂੰ ਸੱਚ ਦੀ ਵਿਧੀ ਦੇ ਸੂਤਰ ਗਿਆਨ ਪ੍ਰਾਪਤੀ ਵਾਸਤੇ ਗਿਆਨ ਰਚਿਆ ਹੈ। ਤਾਂ ਤੇ ਉਹਨਾਂ ਨੇ ਇਹ ਗਿਆਨ ਪ੍ਰਾਪਤੀ ਦੇ ਹੀ ਕਿਸੇ ਪ੍ਰਮਾਣਿਕ ਤੇ ਅਚੂਕ ਖੇਤਰ ਵਿੱਚੋਂ ਤਿੰਨ ਸਿਰ ਕੱਢ ਬਿੰਬ ਲੈ ਕੇ ਰਚਿਆ ਹੋਵੇਗਾ। ਇਹ ਇਸ ਲਈ ਕਿ ਸਹੀ ਢੰਗ ਵਰਤ ਕੇ ਹੀ ਸੱਚ ਪਹਿਚਾਣਦਿਆਂ ਸਚਿਆਰਾ ਬਣਿਆ ਜਾ ਸਕੀਦਾ ਹੈ। ਤਾਂ ਹੁਣ ਗਿਆਨ ਪ੍ਰਾਪਤੀ ਦੀ ਇਸ ਠੋਸ ਤੇ ਅਚੂਕ ਵਿਧੀ ਦਾ ਮੁੱਖ ਖੇਤਰ ਕੀ ਹੈ ਤੇ ਇਸ ਵਿੱਚੋਂ ਲਏ ਤਿੰਨ ਬਿੰਬ ਏਕਾ, ਊੜਾ ਤੇ ਕਾਰ ਕੀ ਸੰਕੇਤ ਕਰਦੇ ਹਨ? ਬ੍ਰਾਹਮਣਵਾਦ ਵਿੱਚ ਜਕੜਿਆ, ਵੱਖ-ਵੱਖ ਪਾਠ ਵਿਧੀਆਂ ਵਿੱਚ ਉਲਝਿਆ ਤੇ ਪ੍ਰਭੂ ਭਗਤੀ ਦਾ ਜੰਬਿਆ ਅਜੋਕਾ ਸਿੱਖ ਇਸ ਦੇ ਉੱਤਰ ਦੀ ਕਲਪਨਾ ਨਹੀਂ ਕਰ ਸਕਦਾ, ਕਿਉਂਕਿ ਅਜਿਹੇ ਪ੍ਰਸ਼ਨ ਉਸ ਦੇ ਚਿੱਤ ਵਿੱਚ ਕਦੇ ਉੱਠੇ ਹੀ ਨਹੀਂ ਹਨ। ਉਹ ਤਾਂ ਇਸ ਦਾ ਉੱਤਰ ਸੁਣ ਕੇ ਹੀ ਝੰਜੋੜਿਆ ਜਾਵੇਗਾ। ਉਹ ਇਹ ਜਾਣ ਕੇ ਹੈਰਾਨ ਹੋ ਜਾਵੇਗਾ ਕਿ ਉਸ ਦੇ ਗੁਰੂ ਨਾਨਕ ਇੰਨੀ ਦੀਰਘ ਤੇ ਨਿੱਘਰ ਸੋਚ ਦੇ ਮਾਲਕ ਸਨ ਕਿ ਉਹ ਇਸ ਮਸਲੇ ਵਿੱਚ ਨਾ ਕੇਵਲ ਸਮੇਂ ਦੀਆਂ ਪ੍ਰਭਾਵੀ ਪਰੰਪਰਾਵਾਂ ਤੋਂ ਨਿਖੜ ਕੇ ਖੜ੍ਹੇ ਹੋਏ, ਸਗੋਂ ਉਹਨਾਂ ਦੇ ਵਿਰੋਧ ਵਿੱਚ ਡਟ ਕੇ ਵਿਚਰੇ। ਉਹਨਾਂ ਦੇ ਅਜੋਕੇ ਸਿੱਖ ਹਿੱਲ ਜਾਣਗੇ ਜਦੋਂ ਉਹਨਾਂ ਨੂੰ ਪਤਾ ਲੱਗੇਗਾ ਕਿ ਗੁਰੂ ਸਾਹਿਬ ਨੇ ਆਪਣੇ ਗੁਰ ਰੂਪੀ ਸੂਤਰ ਏਕੋਂਕਾਰ ਦੇ ਬਿੰਬ ਗਣਿਤ ਦੇ ਖੇਤਰ ਵਿੱਚੋਂ ਚੁਣੇ। ਗਣਿਤ ਤੋਂ ਬਿਨਾਂ ਇਹ ਤਿੰਨੇ ਵਿਧੀਆਤਮਕ ਬਿੰਬ ਹੋਰ ਕਿਤੇ ਉਪਸਥਿਤ ਨਹੀਂ। ਉਹਨਾਂ ਸਾਹਮਣੇ ਇਹੀ ਖੇਤਰ ਸੀ ਜੋ ਝੂਠ ਤੇ ਕਾਲਪਨਿਕ ਅੰਦਾਜ਼ਿਆਂ ਨੂੰ ਲਤਾੜਦਾ ਸੀ ਤੇ ਖਰੇ-ਖਰੇ ਗਿਆਨ ਦਾ ਸਰੋਤ ਬਣਨ ਦੀ ਸਮਰੱਥਾ ਰੱਖਦਾ ਸੀ। ਇਹ ਸਭ ਬੋਧਾਂ ਦਾ ਬੋਧ, ਸਭ ਗਿਆਨਾਂ ਦਾ ਗਿਆਨ, ਸਭ ਵਿਧੀਆਂ ਦੀ ਵਿਧੀ ਤੇ ਸਭ ਤਰਕਾਂ ਦਾ ਤਰਕ ਸੀ। ਕੂੜ ਦੀ ਦੀਵਾਰ ਨੂੰ ਇਹੀ ਢਾਹ ਸਕਦਾ ਸੀ। ਸੰਸਾਰ ਦੇ ਵੱਡੇ-ਵੱਡੇ ਦਾਰਸ਼ਨਿਕਾਂ ਨੇ ਵਿਧੀਆਤਮਕ ਤੌਰ ਤੇ ਇਸ ਉੱਤੇ ਹੀ ਟੇਕ ਰੱਖੀ ਹੋਈ ਸੀ। ਕਈ ਸਦੀਆਂ ਪਹਿਲਾਂ ਅਫਲਾਤੂਨ ਨੇ ਤਾਂ ਆਪਣੇ ਵਿਦਿਆਲੇ ਦੇ ਬਾਹਰ ਲਿਖ ਕੇ ਹੀ ਲਾ ਰੱਖਿਆ ਸੀ ਕਿ ਗਣਿਤ ਤੋਂ ਕੋਰੇ ਕਿਸੇ ਵਿਅਕਤੀ ਨੂੰ ਉੱਥੇ ਵੜਨ ਦੀ ਇਜਾਜ਼ਤ ਨਹੀਂ। ਗੁਰੂ ਸਾਹਿਬ ਦੀ ਦੂਰਦਰਸ਼ਤਾ ਨੇ ਵੀ ਪਹਿਚਾਣਿਆ ਕਿ ਗਣਿਤ ਤੋਂ ਬਿਨਾਂ ਸੱਚ ਦੀ ਪਹਿਚਾਣ ਦੀ ਕੋਈ ਨਿਰਪੱਖ ਵਿਧੀ ਨਹੀਂ।
ਤੇ ਗਣਿਤੀ ਵਿਧੀ ਤੋਂ ਬਿਨਾਂ ਸਚਿਆਰਾ ਹੋਣ ਦਾ ਕੋਈ ਹੋਰ ਰਾਹ ਨਹੀਂ। ਸੈਂਕੜੇ ਝੂਠਾਂ ਚੋਂ ਇੱਕ ਸੱਚ ਦੀ ਪਰਖ ਕੇਵਲ ਗਣਿਤੀ ਵਿਧੀ ਰਾਹੀਂ ਹੀ ਹੋ ਸਕਦੀ ਹੈ। ਤੱਥਾਂ ਤੇ ਖੜਨਾ, ਤੱਥਾਂ ਨੂੰ ਸੰਭਾਲਣਾ, ਤੱਥਾਂ ਅਨੁਸਾਰ ਤਰਕ ਵਿਵੇਕ ਦੀਆਂ ਧਾਰਨਾਵਾਂ ਸਿਰਜਣੀਆਂ ਤੇ ਤੱਥ ਆਧਾਰਿਤ ਸਹੀ ਸੋਚ ਘੜਨੀ ਕੇਵਲ ਗਣਿਤੀ ਵਿਧੀ ਨਾਲ ਹੀ ਸੰਭਵ ਹੋ ਸਕਦਾ ਹੈ। ਗਣਿਤ ਸੰਸਾਰ ਦੀ ਸਭ ਤੋਂ ਸੰਖੇਪ ਲਿਪੀ ਹੈ, ਜੋ ਬਿਨ ਬੋਲਿਆਂ ਹੀ ਸਭ ਕੁਝ ਸਹੀ-ਸਹੀ ਸਮਝਾ ਸਕਦੀ ਹੈ। ਗਣਿਤ ਬਾਹਰਾ ਵਿਅਕਤੀ ਬੇਬਾਕ ਹੋ ਕੇ ਕੁਝ ਵੀ ਕਹਿ ਸਕਦਾ ਹੈ। ਉਹ ਸ਼ਬਦਾਂ ਦਾ ਖਿਲਾਰਾ ਪਾ ਕੇ ਯਥਾਰਥ ਦੇ ਪੱਧਰ ਤੋਂ ਉੱਪਰ ਉੱਡ ਸਕਦਾ ਹੈ ਤੇ ਕੋਈ ਵੀ ਬੇਤੁਕੀ ਗੱਲ ਕਹਿ ਸਕਦਾ ਹੈ। ਉਸ ਦੇ ਝੂਠ ਨੂੰ ਗਣਿਤ ਹੀ ਆਪਣੀ ਪਰਖ ਪੜਤਾਲ ਰਾਹੀਂ ਬੇਪਰਦਾ ਕਰ ਸਕਦਾ ਹੈ। ਭਟਕੀ ਸੋਚ ਲਈ ਸੱਚ ਦੇ ਰਾਹ ਦੀ ਨਿਸ਼ਾਨਦੇਹੀ ਵੀ ਗਣਤੀ ਢੰਗ ਨਾਲ ਹੀ ਹੋ ਸਕਦੀ ਹੈ। ਕਿਸੇ ਗੱਲ ਨੂੰ ਸੰਖੇਪ ਤੋਂ ਸੰਖੇਪ ਤੇ ਸਹੀ ਤੋਂ ਸਹੀ ਢੰਗ ਨਾਲ ਕਹਿਣ ਦਾ ਰਾਹ ਗਣਿਤ ਹੀ ਹੈ। ਲੋਕ ਹੋਰ ਹਰ ਅੰਦਾਜ਼ੇ ਨੂੰ ਤੇ ਹਰ ਗਪੌੜ ਨੂੰ ਚੁਣੌਤੀ ਦੇ ਸਕਦੇ ਹਨ, ਪਰ ਗਣਿਤ ਤੇ ਆ ਕੇ ਸਭ ਸ਼ਾਂਤ ਹੋ ਜਾਂਦੇ ਹਨ। ਜੇ ਗਣਿਤ ਨਾ ਹੋਵੇ ਤਾਂ ਲੋਕ ਲੜ-ਲੜ ਕੇ ਮਰ ਜਾਣ। ਜੇ ਗਣਿਤ ਨਾ ਹੋਵੇ ਤਾਂ ਵਿਵੇਕ, ਵਿਚਾਰ, ਗਿਆਨ ਤੇ ਵਿਗਿਆਨ ਦੀ ਤਰੱਕੀ ਨਾ ਹੋ ਸਕੇ। ਗਣਿਤ ਹੀ ਸਭ ਗਿਆਨਾਂ ਦਾ ਗਿਆਨ ਤੇ ਸਭ ਵਿਗਿਆਨਾਂ ਦਾ ਵਿਗਿਆਨ ਹੈ। ਗੁਰੂ ਸਾਹਿਬ ਦੇ ਸਮੇਂ ਵਿੱਚ ਜਦੋਂ ਹਲੇ ਹੋਰ ਕੋਈ ਵਿਧੀਵਤ ਵਿਗਿਆਨ ਹੋਂਦ ਵਿੱਚ ਨਹੀਂ ਸੀ ਆਇਆ, ਗਣਿਤ ਹੀ ਵਿਗਿਆਨ ਦਾ ਮੁੱਖ ਰੂਪ ਸੀ। ਸੱਚ ਨਿਰਪੱਖ ਹੁੰਦਾ ਹੈ ਤੇ ਇਹ ਇਸ ਨੂੰ ਪਹਿਚਾਨਣ ਵਾਲਿਆਂ ਦੇ ਨਿੱਜੀ ਅਨੁਭਵਾਂ ਤੇ ਆਧਾਰਿਤ ਨਹੀਂ ਹੁੰਦਾ। ਸਚਿਆਰਾ ਬਣਨ ਦੀ ਇੱਕ ਸ਼ਰਤ ਇਹ ਵੀ ਹੈ ਕਿ ਸੱਚ ਨੂੰ ਨਿਜਤਾ ਤੋਂ ਉੱਪਰ ਉੱਠ ਕੇ ਨਿਰਪੱਖਤਾ ਨਾਲ ਪਹਿਚਾਣਿਆ ਜਾਵੇ। ਇਸ ਲਈ ਸਚਿਆਰਾ ਬਣਨ ਲਈ ਗਣਤੀ ਸੋਚ ਨੂੰ ਅਪਣਾਉਣਾ ਜਗਿਆਸੂ ਦੀ ਮਜਬੂਰੀ ਬਣ ਜਾਂਦੀ ਹੈ। ਕਾਰਨ ਇਹ ਕਿ ਗਣਿਤ ਦੀਆਂ ਸਭ ਵਿਧੀਆਂ ਤੇ ਪ੍ਰਕਿਰਿਆਵਾਂ ਨਿਰਲੇਪ ਤੇ ਸਪਸ਼ਟ ਹੁੰਦੀਆਂ ਹਨ। ਇਹ ਨਾ ਕੇਵਲ ਤੱਥਾਂ ਤੇ ਆਧਾਰਿਤ ਹੁੰਦੀਆਂ ਹਨ, ਸਗੋਂ ਪਰਖ ਪੜਤਾਲ ਤੇ ਪੂਰਵ ਪ੍ਰਾਪਤ ਤਰਕ ਸੰਗਤ ਸਿੱਟਿਆਂ ਨੂੰ ਵੀ ਨਾਲ ਲੈ ਕੇ ਚੱਲਦੀਆਂ ਹਨ। ਗਣਿਤ ਕੋਈ ਗਿਣਤੀਆਂ ਮਿਣਤੀਆਂ ਤੀਕਰ ਹੀ ਸੀਮਿਤ ਨਹੀਂ, ਸਗੋਂ ਇਹ ਤਰ੍ਹਾਂ-ਤਰ੍ਹਾਂ ਦੀਆਂ ਠੋਸ ਵਿਧੀਆਂ ਤੇ ਪ੍ਰਕਿਰਿਆਵਾਂ ਦੀ ਖਾਣ ਹੈ। ਜੋੜ, ਘਟਾਓ, ਗੁਣਾ, ਤਕਸੀਮ ਤਾਂ ਇਸ ਦੇ ਬੁਨਿਆਦੀ ਢੰਗ ਹਨ ਹੀ, ਇਹਨਾਂ ਦੇ ਨਾਲ ਗੁਣਾਤਮਿਕ, ਸੰਚਾਤਮਿਕ ਤੇ ਵਿਤਰਣਾਤਮਿਕ ਲੱਛਣ ਵੀ ਇਸੇ ਦੇ ਵਿਧੀਆਤਮਿਕ ਗੁਣ ਹਨ।
ਗਣਿਤ ਦੇ ਇਹ ਸਭ ਢੰਗ ਤਰੀਕੇ ਕਿਸੇ ਵੀ ਖੋਜ ਨੂੰ ਸੱਚ ਦੀ ਤਹਿ ਤੀਕਰ ਪਹੁੰਚਣ ਦੇ ਸਮਰੱਥ ਬਣਾਉਂਦੇ ਹਨ। ਇਸ ਦੀ ਇਸ ਕਾਰਿਆਮਦਤਾ ਕਾਰਨ ਹੀ ਇਸ ਵਿਗਿਆਨ ਦਾ ਬਹੁਪੱਖੀ ਵਿਕਾਸ ਹੋਇਆ ਹੈ। ਐਲਜਬਰਾ, ਕੈਲਕੂਲਸ, ਟ੍ਰਿਗਨੋਮੈਟਰੀ ਤੇ ਸਟੈਟਿਸਟਿਕਸ ਜਿਹੀਆਂ ਕਈ ਨਵੀਆਂ ਸ਼ਾਖਾਵਾਂ ਸਥਾਪਿਤ ਹੋਈਆਂ ਹਨ ਤੇ ਅੱਗੋਂ ਉਹਨਾਂ ਦੀਆਂ ਉਪ ਸ਼ਾਖਾਵਾਂ ਵੀ ਹੋਂਦ ਵਿੱਚ ਆਈਆਂ ਹਨ। ਜੋ ਲੋਕ ਪਹਿਲਾਂ 20 ਤੀਕਰ ਹੀ ਗਿਣਤੀ ਗਿਣਦੇ ਸਨ, ਹੁਣ ਉਹ ਸਾਇੰਟਿਫਿਕ ਨੋਟੇਸ਼ਨਾਂ ਵਿੱਚ ਗੱਲ ਕਰਦੇ ਹਨ। ਹੋ ਸਕਦਾ ਹੈ ਕਈ ਗਿਆਨੀ ਇਸ ਗੱਲ ਨਾਲ ਸਹਿਮਤ ਨਾ ਹੋਣ, ਕਈ ਤਾਂ ਕਿਸੇ ਕੀਮਤ ਤੇ ਵੀ ਨਹੀਂ ਹੋਣਗੇ। ਉਹ ਗਿਆਨੀ ਹੀ ਕੈਸਾ ਜੋ ਤਰਕ ਬੋਧ ਅਨੁਸਾਰ ਸੋਚ ਸਕਦਾ ਹੋਵੇ। ਉਹ ਹਾਲੇ ਵੀ ਪੁੱਛਣਗੇ ਕਿ ਗੁਰੂ ਸਾਹਿਬ ਤਾਂ ਭਗਤੀ ਭਾਵ ਤੇ ਰੱਬ ਵਿੱਚ ਲਿਵ ਲਾਈ ਰੱਖਣ ਵਾਲੇ, ਭਾਣਾ ਮੰਨਣ ਵਾਲੇ ਵਿਅਕਤੀ ਸਨ, ਫਿਰ ਇਹ ਗਣਿਤ ਵਿੱਚ ਕਿੱਥੋਂ ਆ ਗਿਆ? ਏਕ ਓੰਕਾਰ ਤੁਹਾਡੇ ਸਾਹਮਣੇ ਹੈ ਵਿਦਵਾਨ ਭਰਾਵੋ, ਬਾਕੀ ਜੇ ਆਪ ਜੀ ਨੇ ਇੱਧਰ ਧਿਆਨ ਨਹੀਂ ਮਾਰਿਆ ਤਾਂ ਹੋਰ ਗੱਲ ਹੈ। ਗੁਰੂ ਸਾਹਿਬ ਭਗਤ ਸਨ ਜਾਂ ਕੀ ਸਨ, ਇਹ ਤਾਂ ਅਸੀਂ ਬਾਅਦ ਵਿੱਚ ਵਿਚਾਰਾਂਗੇ, ਪਰ ਗਣਿਤ ਤਾਂ ਉਹਨਾਂ ਦੀ ਬਾਣੀ ਵਿੱਚ ਉਛਲ-ਉਛਲ ਕੇ ਪੈਂਦਾ ਹੈ। ਉਹ ਬ੍ਰਹਮੰਡ ਦੇ ਜਿਨਸੀ ਪਸਾਰੇ ਨੂੰ ਜਾਣਨ ਤੇ ਖੋਜਣ ਲਈ ਹਮੇਸ਼ਾ ਬੇਚੈਨ ਰਹਿੰਦੇ ਸਨ। ਉਹ ਚਾਹੁੰਦੇ ਸਨ ਕਿ ਉਹਨਾਂ ਨੂੰ ਪਤਾ ਲੱਗੇ ਇਸ ਦਾ ਕਿੱਡਾ ਕੁ ਪਸਾਰਾ ਹੈ ਤੇ ਇਹ ਕਿੰਨੀ ਕੁ ਦੂਰ ਤੀਕਰ ਫੈਲਿਆ ਹੋਇਆ ਹੈ। ਇਸ ਇੱਡੀ ਵੱਡੀ ਸ੍ਰਿਸ਼ਟੀ ਦੀ ਰਚਨਾ ਕਿਵੇਂ ਹੋਈ? ਇਸ ਦਾ ਲੇਖਾ ਨਸ਼ਟ ਹੋ ਚੁੱਕਾ ਹੈ ਤੇ ਤੱਥ ਪ੍ਰਮਾਣ ਵੀ ਉਪਲਬਧ ਨਹੀਂ ਹਨ। ਇਸ ਦਾ ਭੇਦ ਹੁਣ ਉਸ ਵਰਤਾਰੇ ਦੇ ਨਿਸ਼ਾਨਾਂ ਭਾਵ ਗੁੱਝੀਆਂ ਨਿਸ਼ਾਨੀਆਂ ਵਿੱਚ ਹੀ ਛੁਪਿਆ ਹੋ ਸਕਦਾ ਹੈ, ਜਿਸ ਵਿੱਚੋਂ ਇਸ ਦੀ ਸਿਰਜਣਾ ਹੋਈ ਹੈ। ਸਿਰਜਣਾ ਦੀ ਘੜੀ ਦਾ ਰਾਜ ਸਿਰਜਣ ਕਿਰਿਆ ਹੀ ਜਾਣਦੀ ਹੈ, ਅਸੀਂ ਨਹੀਂ ਦੱਸ ਸਕਦੇ। ਉਹ ਤੱਥ ਢੂੰਡਦੇ ਰਹੇ ਪਰ ਗੱਪ ਨਹੀਂ ਮਾਰੀ। ਉਹਨਾਂ ਨੇ ਗਿਣਤੀ ਵਿੱਚ 100, ਹਜ਼ਾਰ, ਲੱਖ, ਕੋਟੀ, ਅਸੰਖ ਤੇ ਅਨੰਤ ਜਿਹੀਆਂ ਧਾਰਨਾਵਾਂ ਦਾ ਇਸਤੇਮਾਲ ਕੀਤਾ, ਪਰ ਇੱਕ ਖੋਜ ਕਰਦੇ ਵਿਗਿਆਨੀ ਦੀ ਭਾਂਤੀ ਆਪ ਕਿਸੇ ਚੀਜ਼ ਦੀ ਗਿਣਤੀ ਨਹੀਂ ਦੱਸੀ। ਹੈਰਾਨੀ ਦੀ ਗੱਲ ਹੈ ਕਿ ਉਸ ਵੇਲੇ ਉਹਨਾਂ ਨੂੰ ਅਣਗਿਣਤ, ਅਸੀਮਿਤ ਭਾਵ ਅਨੰਤ ਜਿਹੀਆਂ ਗਣਤੀ ਧਾਰਨਾਵਾਂ ਦਾ ਵੀ ਪਤਾ ਸੀ, ਜੋ ਸ਼ਾਇਦ ਵੱਡੇ ਤੋਂ ਵੱਡੇ ਅਜੋਕੇ ਸਿੱਖ ਵਿਦਵਾਨਾਂ ਨੂੰ ਵੀ ਪਤਾ ਨਾ ਹੋਵੇ। ਉਹਨਾਂ ਨੇ ਇਹਨਾਂ ਧਾਰਨਾਵਾਂ ਦੇ ਸਹਾਰੇ ਲੇਖੇ ਜੋਖੇ ਦੀ ਗੱਲ ਕੀਤੀ ਤੇ ਸੱਚ ਦੀ ਸਹੀ ਜਾਣਕਾਰੀ ਬਾਰੇ ਪ੍ਰਤੀਬੱਧਤਾ ਦਿਖਾਈ। ਇਹ ਗੱਲ ਹੋਰ ਹੈ ਕਿ ਆਪਣੇ ਵੇਲੇ ਦੇ ਪਰਯਾਪਤ ਤੱਥਾਂ ਅਨੁਸਾਰ ਉਹ ਗੱਲ ਨੂੰ ਸਿਰੇ ਨਹੀਂ ਲਾ ਸਕੇ। ਉਹਨਾਂ ਨੇ ਆਪਣੇ ਸਿੱਖਾਂ ਨੂੰ ਇਸ ਪਾਸੇ ਧਿਆਨ ਦੇਣ, ਨਾ ਕਿ ਪੂਜਾ ਪਾਠੀ ਢੰਗ ਨਾਲ ਧਿਆਉਣ ਦੀ ਤਾਕੀਦ ਕੀਤੀ, ਤਾਂ ਜੋ ਉਸ ਕਰਤਾ ਪੁਰਖ ਅਰਥਾਤ ਕਰਤਾਰ ਭਾਵ ਬ੍ਰਹਮੰਡ ਦੇ ਸਿਰਜਣੀ ਕਾਰਕ ਦਾ ਸਹੀ ਸਹੀ ਪਤਾ ਲੱਗ ਸਕੇ। ਉਹਨਾਂ ਨੇ ਕਰਤੇ ਦੇ ਸਤ ਨਾਮ ਭਾਵ ਅਸਲ ਨਾਮ ਲੱਭਣ ਦੀ ਪਹਿਲ ਤੇ ਜ਼ੋਰ ਦਿੱਤਾ, ਜੋ ਸਾਰੇ ਦਰਸ਼ਨ ਫਲਸਫਿਆਂ ਦੀ ਝੂਠੀ ਪਾਲ ਵਿੱਚੋਂ ਨਹੀਂ ਮਿਲਦਾ।
ਉਹਨਾਂ ਨੇ ਆਪਣੀ ਬਾਣੀ ਭਾਵ ਕਥਨਾਂ ਰਾਹੀਂ 15ਵੀਂ ਸਦੀ ਵਿੱਚ ਹੀ ਸੋਚ ਦਾ ਰਾਹ ਵਿਗਿਆਨ ਵੱਲ ਮੋੜਿਆ ਤੇ ਇਸ ਸੋਚ ਤੇ ਚੱਲਣ ਵਾਲਿਆਂ ਨੂੰ ਸਿੱਖ ਦਾ ਦਰਜਾ ਦਿੱਤਾ। ਪਰ ਉਹਨਾਂ ਦੀ ਤਾਕੀਦ ਤੇ ਅਮਲ ਕਰਨ ਵਾਲਾ ਉਹਨਾਂ ਦਾ ਸਿੱਖ ਬ੍ਰਾਹਮਣਵਾਦ ਨੇ ਅਗਵਾ ਕਰ ਲਿਆ ਹੈ। ਉਸ ਨੇ ਜਪੁਜੀ ਨੂੰ ਪੂਜਾ ਪਾਠ ਦਾ ਸਾਧਨ ਬਣਾ ਕੇ ਨਵਾਂ ਧੰਦਾ ਤੋਰ ਲਿਆ ਹੈ, ਜੋ ਹੁਣ ਤੀਕਰ ਜਾਰੀ ਹੈ। ਜਗਿਆਸੂ ਭੈਣੋ ਤੇ ਭਰਾਵੋ, ਗੁਰੂ ਸਾਹਿਬ ਦਾ ਸਿੱਖ ਬ੍ਰਾਹਮਣਵਾਦ ਨੇ ਅਗਵਾ ਕਿਵੇਂ ਕਰ ਲਿਆ, ਇਸ ਪ੍ਰਸ਼ਨ ਤੇ ਵਿਚਾਰ ਦੀ ਲੋੜ ਹੈ, ਜੋ ਅਗਲੇ ਡਿਸਕੋਰਸਾਂ ਵਿੱਚ ਕਰਾਂਗਾ। ਖੇਦ ਹੈ ਕਿ ਮੁੱਖ ਸੂਤਰ ਏਕਓੰਕਾਰ ਦੀ ਵਿਆਖਿਆ ਵੀ ਇਸ ਡਿਸਕੋਰਸ ਵਿੱਚ ਪੂਰੀ ਨਹੀਂ ਹੋ ਸਕੀ ਹੈ, ਉਹ ਵੀ ਅਗਲੇ ਡਿਸਕੋਰਸ ਵਿੱਚ ਹੀ ਕਰਾਂਗਾ। ਚੈਨਲ ਨਾਲ ਜੁੜੇ ਰਹੋ, ਇਸ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਰਸਤੇ ਹੀ ਗੁਰੂ ਸਾਹਿਬ ਦਾ ਅਸਲ ਸੁਨੇਹਾ ਦੂਜਿਆਂ ਤੀਕਰ ਫੈਲੇਗਾ। ਧੰਨਵਾਦ ਤੇ ਸਤਿ ਸ੍ਰੀ ਅਕਾਲ।